ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਕਿ ਅੱਜ ਪੱਤਰਕਾਰਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਵਾ ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਸਾਡੇ ਪ੍ਰੈਸ ਕਲੱਬ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਜਿਹਦਾ ਕੁਛ ਟਾਈਮ ਘੰਟੇ ਤੱਕ ਰਿਜ਼ਲਟ ਵੀ ਜਿਹੜਾ ਅਨਾਉਂਸ ਹੋ ਜਾਣਾ। ਤੇ ਪਰ ਖੁਸ਼ੀ ਦੀ ਗੱਲ ਹੈ ਵੀ ਲੋਕਾਂ, ਜਿੱਦਾਂ ਪੰਜਾਬ ਦੇ ਲੋਕਾਂ ਨੇ ਕਿਹਾ ਸੀ ਨਾ ਸਰਕਾਰ ਬਦਲਾਅ, ਆਮ ਆਦਮੀ ਦੀ ਪਾਰਟੀ ਸਰਕਾਰ ਵੀ, ਇੱਦਾਂ ਹੁਣ ਪੱਤਰਕਾਰ ਵੀ ਬਦਲਾਅ ਲੈ ਕੇ ਆ ਰਹੇ ਨੇ। ਹੋਰ ਘੰਟੇ ਤੱਕ ਨਗਾਰਾ ਵੱਜ ਰਿਹਾ ਵਾ। ਸਾਡੇ ਸਰਦਾਰ ਜਸਵੀਰ ਸਿੰਘ ਪੱਟੀ ਜੀ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰ ਰਹੇ ਨੇ। ਬਸ ਉਹ ਜਿੱਤ ਹੋ ਚੁੱਕੀ ਹੈ, ਇੱਕ ਐਲਾਨ ਹੀ ਬਸ ਬਾਕੀ ਆ।
ਪਰ ਜਿਹੜਾ ਕਿ ਵੈਬ ਵਾਲਿਆਂ ਜਾਂ ਯੂਟਿਊਬਰਾਂ ਨੂੰ ਪੱਤਰਕਾਰ ਨਹੀਂ ਮੰਨਿਆ ਜਾਂਦਾ, ਉਹਦੇ ਬਾਰੇ ਕਹਿਣਾ ਚਾਹੁੰਦੇ?
ਦੇਖੋ ਜੀ, ਪੱਤਰਕਾਰ ਨਹੀਂ ਬਣਿਆ ਜਾਂਦਾ। ਗੱਲ ਵੈਬ ਚੈਨਲ ਜਿਹੜੇ ਰੈਗੂਲਰ ਫੀਲਡ 'ਚ ਕੰਮ ਕਰ ਰਹੇ ਆ, ਇਹ ਵੀ ਲੈ ਕੇ ਪਹਿਲਾਂ ਵੀ ਪੱਟੀ ਸਾਹਿਬ ਦੇ ਨਾਲ, ਗਿੱਲ ਸਾਹਿਬ ਦੇ ਨਾਲ ਮੀਟਿੰਗ ਹੋਈ ਆ। ਜਿਹੜੇ ਵਧੀਆ ਵੀਰ ਰੈਗੂਲਰ ਫੀਲਡ 'ਚ ਕੰਮ ਕਰ ਰਹੇ ਨੇ, ਉਹਨਾਂ ਵਾਸਤੇ ਚਲੋ ਪ੍ਰਮਾਤਮਾ ਕਿਰਪਾ ਹੋ ਗਈ ਉਹਨਾਂ ਤੇ, ਜਿੱਤ ਕੇ ਆ ਰਹੇ ਨੇ। ਤੇ ਇਸ ਨੂੰ ਲੈ ਕੇ ਕੋਈ ਨਾ ਕੋਈ ਜਿਹੜਾ ਵਾ ਉਹ ਕਾਨੂੰਨ ਪੰਜਾਬ ਸਰਕਾਰ ਕੋਲ ਪਾਸ ਕਰਵਾਉਣਗੇ ਵੀ ਇਹਨਾਂ ਨੂੰ ਵੀ ਜਿਹੜਾ ਵਾ ਮਾਨ ਸਨਮਾਨ ਪੱਤਰਕਾਰ ਦੀ ਫੀਲਡ ਦੇ ਵਿੱਚ ਇਹਨਾਂ ਨੂੰ ਜ਼ਰੂਰ ਮਿਲੇ।
ਪੰਮੂ ਸਾਹਿਬ, ਇੱਕ ਸਰਦਾਰ ਬਜ਼ੁਰਗ ਦੀ ਜਿਹੜੀ ਪ੍ਰੈਸ ਕਲੱਬ ਦੇ ਵਿੱਚ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ, ਉਹਦੀ ਤਨਖਾਹ ਨਹੀਂ ਹਜੇ ਤੱਕ ਮਿਲੀ, ਉਹਦੇ ਬਾਰੇ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਇਸ ਚੀਜ਼ ਤੇ ਲੈ ਕੇ ਮੇਰੀ ਗੱਲ ਹੋਈ ਸੀ ਕੁਝ ਬੰਦਿਆਂ ਦੇ ਨਾਲ ਜਿਹੜੇ ਮੌਜੂਦਾ ਪ੍ਰੈਸ ਕਲੱਬ ਦੇ ਵਿੱਚ ਅਹੁਦੇਦਾਰ ਰਹੇ ਸੀ। ਉਹਨਾਂ ਕਿਹਾ ਸੀ ਜੋ ਜਾਣ ਬੁੱਝ ਕੇ ਜਿਹੜੀ ਉਹ ਬਾਪੂ ਕੋਲੋਂ ਵੀਡੀਓ ਪਵਾਈ ਗਈ ਆ। ਇਹ ਪ੍ਰਮਾਤਮਾ ਜਾਣਦਾ ਜੇ ਇਹ ਜਾਣਦਾ ਉਹ 'ਚ ਕੀ ਸੱਚਾਈ ਆ, ਲੇਕਿਨ ਜੋ ਬਜ਼ੁਰਗ ਜੀ ਦੱਸ ਰਹੇ ਨੇ ਉਹ ਬਹੁਤ ਮਾੜੀ ਗੱਲ। ਵੇਖੋ, ਕੋਈ ਵੀ ਨੌਕਰੀ ਕਰਦਾ, ਆਪਾਂ ਵੀ ਕਾਰੋਬਾਰ ਕਰਦੇ, ਆਪਣੇ ਬੱਚਿਆਂ ਦੀ ਖਾਤਰ ਕਰਦੇ ਆ। ਜੇ ਅਸੀਂ ਆਪਣੇ ਬੱਚਿਆਂ ਦੀ ਖਾਤਰ ਅਸੀਂ ਕੋਈ ਜੇ ਕਮਾਈ ਜਿਹੜੀ ਅਸੀਂ ਦੇਵਾਂਗੇ ਨਾ, ਤੇ ਬੱਚੇ ਕਿਵੇਂ ਪਾਲਣਗੇ, ਕਿਵੇਂ ਪੜ੍ਹਾਵਾਂਗੇ ਆਪਾਂ? ਤੇ ਉਹਨਾਂ ਵਾਸਤੇ ਗਲਤ ਗੱਲ ਹੈ ਜੇ ਉਹਨਾਂ ਤਨਖਾਹ ਨਹੀਂ ਦਿੱਤੀ ਤੇ।
ਜੇਕਰ ਨਗਾਰਾ ਜਿੱਤਦਾ, ਕੀ ਵੈਬ ਵਾਲਿਆਂ ਤੇ ਯੂਟਿਊਬਰਾਂ ਨੂੰ ਹੱਕ ਮਿਲੇਗਾ ਉਹਨਾਂ ਦਾ?
ਦੇਖੋ ਜੀ, ਨਗਾਰਾ ਜੀ ਜਿੱਤਦਾ ਕੀ, ਉਹ ਜਿੱਤ ਚੁੱਕੇ ਆ। ਸਾਡੇ ਪ੍ਰਧਾਨ ਪੱਟੀ, ਮੈਂ ਐਲਾਨ ਹੀ ਕਾਫੀ ਆ। ਵੈਬ ਚੈਨਲ ਦਾ ਉਹਨੇ ਤੁਹਾਨੂੰ ਵਾਰ-ਵਾਰ ਕਹਿ ਦਿੱਤਾ ਵੀ ਉਹਨਾਂ ਨੂੰ ਕਦੀ ਵੀ ਮਤਰਈ ਮਾਂ ਵਾਲਾ ਸਲੂਕ ਨਹੀਂ ਕੀਤਾ ਜਾਊਗਾ ਵੈਬ ਚੈਨਲ ਦਾ। ਸਾਡੇ ਭਰਾ ਨੇ ਯਾਰ।
Thank you.
Thank you.
ਮੈਂ ਪ੍ਰਿਥੀਪਾਲ ਸਿੰਘ, ਪੱਤਰਕਾਰ ਜਗਬਾਣੀ ਮਜੀਠਾ ਤੋਂ। ਪ੍ਰਿਥੀਪਾਲ ਸਿੰਘ, ਪੱਤਰਕਾਰ ਜਗਬਾਣੀ ਮਜੀਠਾ ਤੋਂ। ਮੈਂ ਅੱਜ ਪ੍ਰੈਸ ਕਲੱਬ ਅੰਮ੍ਰਿਤਸਰ ਜਿਹੜੀ ਆ ਚੋਣ ਹੋ ਰਹੀ ਆ, ਉਹਦੇ 'ਚ ਮੀਤ ਪ੍ਰਧਾਨ ਦੇ ਅਹੁਦੇ 'ਤੇ ਖੜ੍ਹਾ ਹਾਂ ਤੇ ਬਹੁਤ ਹੀ ਵਧੀਆ ਪਾਰਦਰਸ਼ੀ ਤਰੀਕੇ ਨਾਲ ਜਿਹੜੀ ਆ ਉਹ ਚੋਣ ਹੋ ਰਹੀ ਆ। ਤੇ ਇਹਦੇ 'ਚ ਸਾਰੇ ਅਸੀਂ ਭਰਾ ਆ, ਜਿੰਨੇ ਵੀ ਧੜੇ ਆ, ਦੋ ਤਿੰਨ ਜਿੰਨੇ ਵੀ ਹੈਗੇ ਆ, ਸਾਰੇ ਅਸੀਂ ਭਰਾ ਆ ਆਪਸ ਵਿੱਚ, ਕੋਈ ਸਾਡੀ ਊਣਤਾਈ ਨਹੀਂ ਹੈਗੀ। ਜਿੱਤ ਹਾਰ ਜਿਹੜੀ ਆ ਉਹ ਵਾਹਿਗੁਰੂ ਦੇ ਹੱਥ 'ਚ ਆ ਤੇ ਜਿਹੜਾ ਵੀ ਧੜਾ ਜਿੱਤੂਗਾ, ਇੱਥੇ ਪਾਰਦਰਸ਼ੀ ਤਰੀਕੇ ਨਾਲ ਕਲੱਬ ਦੇ ਵਿੱਚ ਜਿਹੜਾ ਵਾ ਉਹ ਕੰਮ ਕੀਤੇ ਜਾਣਗੇ। ਜੋ ਵੀ ਪੱਤਰਕਾਰਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਦੇ ਸੰਬੰਧ 'ਚ ਜਿੰਨੀਆਂ ਵੀ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਇੱਥੇ ਕਰਵਾਇਆ ਜਾਊ।
ਜੇ ਗੱਲ ਕਰੀਏ ਵੈਬ ਜਾਂ ਯੂਟਿਊਬ ਵਾਲੀ, ਉਹਨਾਂ ਨੂੰ ਜਦੋਂ ਇਕੱਠੇ ਕਰਨਾ ਤਾਂ ਉਦੋਂ ਆਪਾਂ ਤੁੱਕਾ ਦੇ ਕੇ, ਆਵਾਜ਼ ਦੇ ਕੇ ਇਕੱਠੇ ਕਰ ਲੈਂਦੇ ਹਾਂ, ਪਰ ਉਹਨਾਂ ਨੂੰ ਹੱਕ ਨਹੀਂ ਦਿੱਤਾ ਜਾਂਦਾ, ਉਹਦੇ ਬਾਰੇ ਕਹਿਣਾ ਚਾਹੁੰਦੇ?
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਧਿਰ ਇੱਥੇ ਆਉਂਦੀ ਆ, ਉਸ ਨੂੰ ਇਹ ਸਭ ਤੋਂ ਪਹਿਲਾਂ ਅਪੀਲ ਕੀਤੀ ਜਾਊ ਵੀ ਸਾਡੀ ਪ੍ਰੈਸ ਮੀਡੀਆ ਜਿਹੜੀ ਹੈਗੀ ਆ, ਪ੍ਰਿੰਟ ਮੀਡੀਆ, ਇਹਦੇ ਨਾਲੋਂ ਜਿਹੜੀ ਆ ਉਹ ਵੈਬ ਵਾਲਿਆਂ ਨੂੰ ਜਿਹੜੀ ਆ ਉਹ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਅਸੀਂ ਉਹਦੇ ਬਾਰੇ ਵੀ ਪੂਰਨ ਪੱਟੀ ਸਾਹਿਬ ਦੇ ਗਰੁੱਪ 'ਚ ਅਸੀਂ ਹੈਗੇ ਆ। ਪੱਟੀ ਸਾਹਿਬ ਨੇ ਵੈਬ ਵਾਲਿਆਂ ਵਾਸਤੇ ਪਹਿਲਾਂ ਵੀ ਜਿਹੜਾ ਵਾ ਉਹ ਬੜਾ ਸੰਘਰਸ਼ ਕੀਤਾ। ਲਗਭਗ 100 ਦੇ ਕਰੀਬ ਜਿਹੜੀ ਆ ਪੱਟੀ ਸਾਹਿਬ ਨੇ ਵੋਟ ਜਿਹੜੀ ਵੈਬ ਵਾਲਿਆਂ ਦੀ ਬਣਵਾਈ ਆ। ਤੇ ਕੱਲ੍ਹ ਜਿਹੜੀ ਸੀ, ਪਰਸੋਂ ਜਿਹੜੀਆਂ ਵੋਟਾਂ ਸੀ, ਉਹ ਵੀ ਇਹਨਾਂ ਨੇ, ਪੱਟੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਡੀਸੀ ਸਾਹਿਬ ਨੂੰ ਮਿਲ ਕੇ ਤੇ ਫਿਰ ਉਹ ਜਿਹੜੀਆਂ 20-22 ਵੋਟਾਂ ਫਿਰ ਜਿਹੜੀਆਂ ਵੈਬ ਚੈਨਲ ਵਾਲਿਆਂ ਦੀਆਂ ਬਣਾਈਆਂ। ਅੱਗੇ ਤੋਂ ਜਿਹੜੀ ਆ ਜੇ ਪੱਟੀ ਸਾਹਿਬ ਕਾਬਜ਼ ਹੁੰਦੇ ਆ ਤੇ ਆਪਾਂ ਵੱਧ ਤੋਂ ਵੱਧ ਜਿਹੜੀ ਆ ਇਹ ਜਿਹੜੀ ਵੈਬ ਵਾਲਿਆਂ ਦੀ ਜਿਹੜੀ ਆ ਉਹਨਾਂ ਦਾ ਸਮਰਥਨ ਕਰਾਂਗੇ।